ਬਹੁਤ ਖੁਸ਼ੀ ਦੀ ਲਹਿਰ ਇੱਕ ਚੱਲੀ ਹੈ, ਜਿਹੜੀ ਕਿ ਅੰਮ੍ਰਿਤਸਰ ਨਿਵਾਸੀਆਂ ਵਾਸਤੇ ਨਹੀਂ, ਸਾਰੇ ਦੇਸ਼ ਵਾਸਤੇ ਹੀ ਹੈ। ਸਾਰੇ ਦੇਸ਼ ਦੇ ਸ਼ਰਧਾਲੂ ਪਹਿਲੋਂ ਇੱਥੇ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਉਂਦੇ ਆ, ਫਿਰ ਵੈਸ਼ਨੋ ਮਾਤਾ ਤੇ ਵੀ ਜਾਂਦੇ ਆ। ਉਹਨਾਂ ਨੂੰ ਇੱਕ ਬੜੀ ਸੁਵਿਧਾ ਮਿਲੀ ਹੈ, ਜਿਹੜੀ ਇੱਥੋਂ ਉਹਨਾਂ ਨੇ ਇੰਨੀ ਫਾਸਟ ਟ੍ਰੇਨ ਇੱਥੋਂ ਚੱਲੇਗੀ ਔਰ ਵੈਸ਼ਨੋ ਮਾਤਾ ਦੇ ਦਰਸ਼ਨ ਕਰਕੇ ਫਿਰ ਵਾਪਸ ਆਏਗੀ। ਔਰ ਇਹ ਬੜੀ ਇੱਕ ਵਧੀਆ ਟ੍ਰੇਨ ਹੈ, ਜਿਹਦੇ ਰਾਹੀਂ ਸ਼ਰਧਾਲੂ ਜਿਹੜਾ ਹੈ, ਉਹਨੂੰ ਰਾਹ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪਏਗਾ ਔਰ ਆਰਾਮ ਨਾਲ ਉਹ ਜਾ ਕੇ ਮਾਤਾ ਜੀ ਦੇ ਦਰਸ਼ਨ ਕਰੇਗਾ। ਔਰ ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਸੁਵਾ ਸੁਗਾਤ ਹੈ, ਜਿਹੜੀ ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ, ਅਸ਼ਵਨੀ ਵੈਸ਼ਨੋ ਜੀ ਦਾ ਜੋ ਰੇਲ ਮੰਤਰੀ, ਉਹਨਾਂ ਦਾ ਵੀ ਧੰਨਵਾਦ ਕਰਦੇ ਨੇ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਪ੍ਰਦੇਸ਼ ਦੇ ਨੇਤਰਤਵ ਸ਼੍ਰੀ ਸੁਨੀਲ ਜਾਖੜ ਜੀ ਔਰ ਸਾਡੇ ਕਾਰਜਕਾਰੀ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ ਔਰ ਸਾਰੇ ਅੰਮ੍ਰਿਤਸਰ ਦੇ ਵੱਡੇ ਨੇਤਾ ਔਰ ਛੋਟੇ ਜਿਹੜੇ ਅਸੀਂ ਸਮਝਦੇ ਕਾਰਜਕਰਤਾ ਵੀ ਹੈ, ਉਹਨਾਂ ਦੇ ਵੀ ਇਹਦੇ ਵਿੱਚ ਬਹੁਤ ਪ੍ਰਯਾਸ ਕੀਤਾ, ਜਿਹਦੇ ਸਦਕਾ ਅੱਜ ਆਪਾਂ ਇਹ ਟ੍ਰੇਨ ਚੱਲ ਪਈ।
ਇਸ ਬਾਰੇ ਜਿਸ ਤਰ੍ਹਾਂ ਇਹ ਟ੍ਰੇਨ ਦਾ ਨਾਮ ਹੈ ਵੰਦੇ ਭਾਰਤ, ਅੰਮ੍ਰਿਤਸਰ ਤੋਂ ਕਟਰਾ ਤੇ ਕਟਰਾ ਤੋਂ ਅੰਮ੍ਰਿਤਸਰ। ਇਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੋਏਗਾ ਕਿ ਪਿੱਛੇ ਅੱਗੇ ਵੀ ਥੋੜ੍ਹੀ ਦੇਰ ਪਹਿਲੇ ਬਹੁਤ ਜ਼ਿਆਦਾ ਵੰਦੇ ਭਾਰਤ ਟ੍ਰੇਨਾਂ ਜਿਹੜੀਆਂ ਅੰਮ੍ਰਿਤਸਰੋਂ ਦਿੱਲੀ, ਦਿੱਲੀਓਂ ਅਹਿਮਦਾਬਾਦ, ਅਹਿਮਦਾਬਾਦੋਂ ਸਾਰੀ ਜਾਲ ਵਿਛਾ ਦਿੱਤਾ ਵਾ। ਇਹ ਜਿਹੜੀ ਭਾਰਤ ਸਰਕਾਰ, ਮੋਦੀ ਸਰਕਾਰ ਨੇ ਜਾਲ ਇਸ ਤਰ੍ਹਾਂ ਵਿਛਾ ਦਿੱਤਾ ਹੈ, ਕਟਰੇ ਤੋਂ ਸਿੱਧੀ ਸ਼੍ਰੀਨਗਰ ਦੋ ਦੋ ਟ੍ਰੇਨਾਂ, ਜਿਹੜੀ ਸੋਚ ਨਹੀਂ ਸੀ ਕੋਈ ਸਕਦਾ ਕਿ ਸ਼੍ਰੀਨਗਰ ਜਿਹੜਾ ਵਾ ਕਸ਼ਮੀਰ, ਉਹ ਭਾਰਤ ਦੇ ਨਾਲ ਰੇਲ ਲਾਈਨ 'ਚ ਜੁੜੇਗਾ। ਅੱਜ ਬੜੇ ਬੜੇ ਜਿਹੜੇ ਓਪੋਜੀਸ਼ਨ ਦੇ ਵੀ ਲੋਕ ਹੈ, ਜਿਸ ਤਰ੍ਹਾਂ ਫਾਰੂਕ ਅਬਦੁੱਲਾ ਵੈ, ਮੁਫਤੀ ਮੁਹੰਮਦ ਹੈ ਉੱਥੋਂ ਦੀ, ਉਹਨਾਂ ਨੇ ਵੀ ਕਿਹਾ ਕਿ ਇਹ ਸਾਡਾ ਸੁਪਨਾ ਸੀ ਜਿਹੜਾ ਸਾਡੀ ਹੋਸ਼ ਦੇ ਵਿੱਚ ਸਾਕਾਰ ਹੋ ਗਿਆ। ਉਸੇ ਕੜੀ ਦੇ ਵਿੱਚ ਵੈਸ਼ਨੋ ਦੇਵੀ ਮੰਦਿਰ ਦੇ ਵਿੱਚ ਜਿਹੜੀ ਟ੍ਰੇਨ ਹੈ, ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਸ਼ਰਧਾਲੂ ਜਿਹੜੇ ਬੜੀ ਦੇਰ ਤੋਂ ਡਿਮਾਂਡ ਕਰ ਰਹੇ ਸੀ, ਉਹ ਸਾਡੀ ਭਾਰਤ ਸਰਕਾਰ ਨੇ ਸਾਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ, ਜਿਹੜਾ ਅਸੀਂ ਉੱਥੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰਕੇ ਉੱਥੋਂ ਵਾਪਸ ਆ ਸਕਦੇ।
भारत सरकार नरेंद्र मोदी और आदित्यनाथ बाबा योगी दोनों मिलके इन्होंने जो काम किया है, बहुत बहुत बधाई के पात्र हैं और भगवान उनके बच्चों को, परिवार को खुशी रखे। आगे चल के हम ईश्वर से प्रार्थना करेंगे, देवी माँ से प्रार्थना करेंगे कि ये हटे नहीं और इसी तरीके सरकार को चलाते रहे। और जनता को सबसे बड़ा आराम मिला कि जो आगे से ट्रेनें बन के आती थीं, वहाँ उनको यहाँ वाले अमृतसर वालों को बैठने की जगह नहीं मिलती थी, गरीब जनता को, उनको बहुत बड़ी राहत मिली। इसके लिए बधाई देते हैं हम रेल विभाग अधिकारियों को, रेल विभाग अफसरों को और यहाँ के पुलिस विभाग को।
ਸਰ ਜੀ, ਅਸੀਂ ਇੱਥੇ ਆਟੋ ਦਾ ਕੰਮ ਕਰਦੇ ਹਾਂ। ਫਾਇਦਾ ਜੀ ਸਾਨੂੰ ਵੀ ਬਹੁਤ ਹੋਏਗਾ ਔਰ ਪਬਲਿਕ ਨੂੰ ਵੀ ਬਹੁਤ ਹੋਏਗਾ। ਟੂਰਿਸਟ ਵਧੇਗਾ, ਟੂਰਿਸਟ ਵਧਣ ਨਾਲ ਸਾਨੂੰ ਵੀ ਫਾਇਦਾ ਹੋਏਗਾ, ਹੋਰ ਵੀ ਸਾਰੀ ਪਬਲਿਕ ਨੂੰ ਫਾਇਦਾ ਹੋਏਗਾ। ਇਹ ਆ ਜੀ, ਜਿਹੜਾ ਟੂਰਿਸਟ ਬਾਹਰੋਂ ਆਏਗਾ ਉਹਨੂੰ ਬਹੁਤ ਫਾਇਦਾ ਵਾ। ਪਹਿਲਾਂ ਇੱਧਰ ਆਏਗਾ, ਗੋਲਡਨ ਟੈਂਪਲ ਜਾਏਗਾ, ਜਲਿਆਂਵਾਲਾ ਬਾਗ ਹੈ, ਦੁਰਗਿਆਣਾ ਮੰਦਿਰ ਹੈ, ਵਾਹਗਾ ਬਾਰਡਰ ਦੇਖੇਗਾ। ਇਸ ਤੋਂ ਬਾਅਦ ਵੇਖ ਕੇ ਸਾਰਾ ਉਹ ਆਪਣਾ ਵੈਸ਼ਨੋ ਦੇਵੀ ਕੇ ਦਰਸ਼ਨ ਕਰੇਗਾ ਜਾ ਕੇ। ਪਬਲਿਕ ਨੂੰ ਵੀ ਫਾਇਦਾ ਤੇ ਉਹਦੇ ਵਿੱਚ ਸਾਰਾ ਜੀ ਸਾਨੂੰ ਆਟੋ ਵਾਲਿਆਂ ਨੂੰ ਸਾਰਿਆਂ ਨੂੰ ਫਾਇਦਾ ਹੈ।